ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਜਮਾਤ ਅੱਠਵੀਂ ਲਈ ਸਾਇੰਸ ਦਾ ਜਿਹੜਾ ਹੈ ਫਾਈਨਲ ਪੇਪਰ ਬੇਟਾ ਹੋਇਆ, ਉਹ ਹੱਲ ਕਰਾਂਗੇ। ਤੇ ਉਮੀਦ ਕਰਦੇ ਹਾਂ ਬੇਟਾ ਪੇਪਰ ਸੌਖਾ ਹੀ ਸੀਗਾ ਤੇ ਤੁਹਾਨੂੰ ਆਉਂਦਾ ਹੋਏਗਾ ਤੇ ਤੁਹਾਡੇ ਕੁਐਸਚਨ ਆ ਜਿਹੜੇ ਇਹਦੇ ਸਾਰੇ ਕੁਐਸਚਨ ਭਾਵੇਂ ਛੋਟੇ ਆ ਵੱਡੇ ਆ ਸਹੀ ਹੋਣੇ ਆ। ਚਲੋ ਸਟਾਰਟ ਕਰਦੇ ਹਾਂ ਪੁੱਤ ਆਪਾਂ ਪਹਿਲੇ ਕੁਐਸਚਨ ਤੋਂ। ਬਹੁ ਵਿਕਲਪੀ ਨੇ। ਇਸ ਦੀ ਸਹਾਇਤਾ ਨਾਲ ਸੁੰਦਰ ਪੈਟਰਨ ਦੇਖੇ ਜਾ ਸਕਦੇ ਹਨ, ਤਾਂ ਇਹਦਾ ਆਊਗਾ ਕਲਾਈਡੀਓਸਕੋਪ। ਇਹਨਾਂ ਦੇ ਸਥਾਨ ਅੰਤਰ ਨਾਲ ਚਾਰਜ ਪੈਦਾ ਹੋ ਜਾਂਦਾ ਵੀ ਇਲੈਕਟ੍ਰੋਨ। ਇਹਨਾਂ ਵਿੱਚੋਂ ਕਿਹੜੀ ਮਹਾਮਾਰੀ ਹੈ? ਤਾਂ ਸਾਰੀਆਂ ਹੀ ਨੇ, ਡੇਂਗੂ ਹੈ ਜਾਂ ਸਵਾਈਨ ਫਲੂ। ਇਹਨਾਂ ਵਿੱਚੋਂ ਕਿਹੜਾ ਦਰਵ ਬਿਜਲੀ ਦਾ ਚੰਗਾ ਚਾਲਕ ਹੈ? ਇਹਦੇ ਵਿੱਚੋਂ ਚੰਗੇ ਚਾਲਕ ਸਾਰੇ ਹੀ ਆ ਬੇਟਾ, ਚੰਗਾ ਚਾਲਕ ਨਹੀਂ ਹੈ ਆਉਣਾ ਸੀ ਕੁਐਸਚਨ ਹਨਾ। ਤਿੰਨ ਆ ਜਿਹੜੇ ਉਹ ਚੰਗੇ ਚਾਲਕ ਹੈ, ਚੰਗਾ ਚਾਲਕ ਨਹੀਂ ਹੈ ਤਾਂ ਕਿਹੜਾ ਆਉਣਾ ਸੀ? ਕਸ਼ੀਦਤ ਪਾਣੀ, ਠੀਕ ਹੈ, ਚੰਗਾ ਚਾਲਕ ਨਹੀਂ ਹੈ। ਵੈਸੇ ਪੰਜਾਬੀ ਮੀਡੀਅਮ ਵਾਲੇ ਲਈ ਗ੍ਰੇਸ ਹੈ ਕਿਉਂਕਿ ਇੱਥੇ ਲਿਖਣਾ ਸੀ ਚੰਗਾ ਚਾਲਕ ਨਹੀਂ ਹੈ। ਕਿਹੜਾ ਬਿਜਲੀ ਦਾ ਚੰਗਾ ਚਾਲਕ ਹੈ? ਗ੍ਰੇਫਾਈਟ। ਡੈਸ਼ ਵਿੱਚੋਂ ਧੁਨੀ ਸੰਚਾਰ ਕਰ ਸਕਦੀ ਹੈ ਵੀ ਕਿਹਦੇ ਵਿੱਚੋਂ? ਠੋਸ, ਤਰਲ ਅਤੇ ਗੈਸ, ਸਾਰਿਆਂ ਚੋਂ। ਕਿਹੜੀ ਰਗੜ ਦੀ ਮਾਤਰਾ ਸਭ ਤੋਂ ਵੱਧ ਹੁੰਦੀ ਹੈ ਵੀ? ਸਥਿਤਿਕ ਰਗੜ। ਸ਼ੱਕਰ ਰੋਗ ਕਿਸ ਹਾਰਮੋਨ ਦੀ ਘਾਟ ਕਾਰਨ ਹੁੰਦਾ ਹੈ? ਇਨਸੂਲਿਨ। ਸ਼ੁਕਰਾਣੂ ਅਤੇ ਅੰਡੇ ਦੇ ਮੇਲ ਤੋਂ ਕੀ ਬਣਦਾ ਹੈ? ਯੁਗਮਜ। ਜੈਵ ਵਿਭਿੰਨਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ ਵੀ? ਬਾਈ ਮਈ। ਹੇਠ ਲਿਖਿਆਂ ਵਿੱਚੋਂ ਕਿਹੜਾ ਸੁਭਾਵਿਕ ਦਹਨ ਦਹਨ ਦਾ ਉਦਾਹਰਨ ਹੈ? ਚਿੱਟੇ ਫਾਸਫੋਰਸ ਨੂੰ ਜਲਾਉਣਾ। ਉੱਚ ਕੁਆਲਿਟੀ ਕੋਲਾ ਹੈ ਜਿਹੜਾ ਐਂਥਰਾਸਾਈਟ ਹੈ। ਇਹਨਾਂ ਵਿੱਚੋਂ ਕਿਸ ਜੀਵ ਨੂੰ ਸਪਸ਼ਟ ਤੌਰ ਤੇ ਸੰਜੀਵ ਜਾਂ ਨਿਰਜੀਵ ਨਹੀਂ ਕਿਹਾ ਜਾ ਸਕਦਾ? ਤਾਂ ਇਹਦਾ ਆਉਣਾ ਸੀ ਵੀ ਵਾਇਰਸ, ਵਿਸ਼ਾਣੂ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜਾ ਆਪਣਾ ਭੋਜਨ ਆਪ ਤਿਆਰ ਕਰਦਾ ਵੀ? ਕਾਈ। ਕਿਸ ਦੀ ਤਿਆਰੀ ਲਈ ਗੰਡੋਇਆਂ ਦੀ ਵਰਤੋਂ ਕੀਤੀ ਜਾਂਦੀ ਹੈ? ਵਰਮੀ ਕੰਪੋਸਟ। ਮਿਲਾਨ ਕਰਨਾ ਸੀ। ਰਸੋਈ ਵਰਤੋਂ ਲਈ ਬਾਲਣ ਹੈ ਜੋ ਐਲ ਪੀ ਜੀ। ਅੱਗ ਬੁਝਾਉਣ ਦੇ ਵਿੱਚ ਯੰਤਰਾਂ ਦੇ ਵਿੱਚ ਕਾਰਬਨ ਡਾਈਆਕਸਾਈਡ। ਪੰਜਾਬ ਦਾ ਰਾਜ ਪਸ਼ੂ ਕਾਲਾ ਹਿਰਨ। ਅੰਡੇ ਦੇਣ ਵਾਲੇ ਜੰਤੂ ਨੂੰ ਅੰਡਜ ਕਿਹਾ ਜਾਂਦਾ ਹੈ। ਸ਼ੋਰ ਆ ਜਿਹੜਾ ਉਹ ਬੇਲੋੜੀ ਧੁਨੀ ਹੈ, ਠੀਕ ਹੈ ਵੀ। ਨੈਕਸਟ ਹੈ, ਸਰਦੀਆਂ ਵਿੱਚ ਬੀਜੀਆਂ ਜਾਣ ਵਾਲੀਆਂ ਫਸਲਾਂ ਨੂੰ ਰੱਬੀ ਦੀਆਂ ਫਸਲਾਂ ਕਿਹਾ ਜਾਂਦਾ ਹੈ। ਬੇਟਾ ਤੇ ਤੀਜੇ ਨੀਚੇ ਦਿੱਤੇ ਹੋਏ ਸੀ, ਇਹਨਾਂ ਵਿੱਚੋਂ ਟਿਕ ਕਰ ਲੈਣਾ ਆਪਾਂ, ਰੱਬੀ ਆ ਜਾਊਗਾ। ਉਸ ਤੋਂ ਬਾਅਦ ਹੈ ਐਲ ਪੀ ਯੂ ਦਾ ਐਲ ਪੀ ਜੀ ਦਾ ਕੈਲੋਰੀਫਿਕ ਮੁੱਲ ਹੈ ਜੋ ਪਚਵੰਜਾ ਹਜ਼ਾਰ ਹੋਣਾ ਸੀ, ਇੱਥੇ ਪਚਵੰਜਾ ਸੌ ਲਿਖਿਆ, ਪਚਵੰਜਾ ਹਜ਼ਾਰ ਕਿਲੋ ਜੂਲ ਪਰ ਕਿਲੋਗ੍ਰਾਮ।
ਠੀਕ ਹੈ, ਇਹ ਉਹਨਾਂ ਦੀ ਗਲਤੀ ਹੈ ਬੇਟਾ। ਕਿਲੋ ਜੂਲ ਪਰ ਕਿਲੋਗ੍ਰਾਮ ਇਹ ਭਰਿਆ ਜਾਊ ਸੈਕਿੰਡ ਦੇ ਵਿੱਚ। ਤੀਜਾ ਇਹਦੇ ਵਿੱਚ ਅਮੀਬਾ ਆ ਜਾਊਗਾ ਵੀ, ਅਮੀਬਾ ਵਿੱਚ ਦੋ ਖੰਡਨ ਹੁੰਦਾ ਹੈ, ਇੱਥੇ ਥੱਲੇ ਆਪਸ਼ਨ ਦਿੱਤੀ ਹੋਈਆਂ ਬੇਟਾ। ਚੌਥਾ ਹੈ, ਅੰਡਾਣੂ ਦਾ ਸ਼ੁਕਰਾਣੂ ਦੁਆਰਾ ਨਿਸ਼ੇਚਨ ਹੋਣ ਤੇ ਯੁਗਮਜ ਬਣ ਜਾਂਦਾ ਹੈ। ਕੀ ਆਉਣਾ ਸੀ ਇੱਥੇ? ਯੁਗਮਜ, ਇਹ ਵਾਲਾ ਭਰ ਦਾਂਗੇ। ਗੁਰੁੱਤਵਾਕਰਸ਼ਣ ਬਲ ਇੱਕ ਡੈਸ਼ ਬਲ ਹੈ, ਗੈਰ ਸੰਪਰਕ ਬਲ ਹੈ, ਇਹ ਭਰ ਦੇਣਾ ਸੀ। ਕੋਲਾ ਤੇ ਪੈਟਰੋਲੀਅਮ ਪਥਰਾਟ ਬਾਲਣ ਹਨ, ਇਹ ਲਾਸਟ ਵਾਲਾ ਭਰਿਆ ਜਾਊਗਾ। ਦੋਵਾਂ ਰਗੜਾਂ ਦੋਵਾਂ ਹੱਥਾਂ ਨੂੰ ਰਗੜਨ ਨਾਲ ਗਰਮੀ ਪੈਦਾ ਹੁੰਦੀ ਹੈ, ਇਹ ਭਰ ਦੇਣਾ ਸੀ। ਧੁਨੀ ਨੂੰ ਸੰਚਾਰ ਲਈ ਕੀ ਚਾਹੀਦਾ ਹੈ ਵੀ? ਮਾਧਿਅਮ ਚਾਹੀਦਾ ਹੈ। ਕੋਵਿਡ ਉੱਨੀ ਡੈਸ਼ ਰੋਗ ਹੈ, ਕਿਹੜੀ ਹੈ ਵੀ? ਮਹਾਮਾਰੀ ਹੈ। ਪ੍ਰਕਾਸ਼ ਡੈਸ਼ ਪਦਾਰਥਾਂ ਮਾਧਿਅਮ ਵਿੱਚੋਂ ਲੰਘ ਸਕਦਾ ਹੈ, ਪਾਰਦਰਸ਼ੀ। ਠੀਕ ਹੈ, ਇਸ ਤਰ੍ਹਾਂ ਆਪਾਂ ਭਰ ਦੇਣਾ ਸੀ। ਰਸਾਇਣਿਕ ਖਾਦਾਂ ਦੀ ਵੱਧ ਵਰਤੋਂ ਨਾਲ ਤੇਜ਼ਾਬੀ ਮਿੱਟੀ ਹੈ ਜਿਹੜੀ ਉਹ ਤੇਜ਼ਾਬੀ ਜਾਂ ਖਾਰੀ ਹੋ ਸਕਦੀ ਹੈ, ਹੋ ਜਾਂਦੀ ਹੈ, ਠੀਕ ਹੈ। ਸ਼ੁ ਨੰਗੀ ਅੱਖ ਨਾਲ ਸਾਰੇ ਜੀਵ ਦੇਖੇ ਜਾ ਸਕਦੇ ਨੇ, ਗਲਤ ਹੈ ਵੀ। ਸੀ ਐਨ ਜੀ ਡੀਜ਼ਲ ਨਾਲੋਂ ਵੱਧ ਪ੍ਰਦੂਸ਼ਣ ਕਰਦੀ ਹੈ, ਗਲਤ ਹੈ। ਕਿਸ਼ੋਰਾਂ ਨੂੰ ਸੰਤੁਲਿਤ ਭੋਜਨ ਦੀ ਜ਼ਰੂਰਤ ਨਹੀਂ ਹੁੰਦੀ, ਇਹ ਵੀ ਗਲਤ, ਸਭ ਨੂੰ ਲੋੜ ਹੁੰਦੀ ਹੈ, ਇਹ ਵੀ ਗਲਤ ਹੈ ਬੇਟਾ ਕੁਐਸਚਨ ਤੁਹਾਡਾ। ਗੁਰਤਾ ਬਲ ਇੱਕ ਗੈਰ ਸੰਪਰਕ ਬਲ ਹੈ, ਇੰਗਲਿਸ਼ ਮੀਡੀਅਮ ਦੇ ਹਿਸਾਬ ਨਾਲ ਇਹ ਬਣਨਾ ਸੀ, ਤਾਂ ਉਸ ਹਿਸਾਬ ਨਾਲ ਇਹ ਸਹੀ ਬਣ ਜੂਗਾ। ਠੀਕ ਹੈ, ਗੈਰ ਸੰਪਰਕ ਬਲ ਹੈ। ਠੀਕ ਹੈ, ਤਾਂ ਇਸ ਹਿਸਾਬ ਨਾਲ ਆਪਾਂ ਇਹ ਕੁਐਸਚਨ ਕਰਨੇ ਸੀ ਬੇਟਾ। ਬਾਕੀ ਜਿਹੜੇ ਦੋ ਦੋ ਨੰਬਰ ਦੇ ਕੁਐਸਚਨ ਨੇ, ਕੀਟ ਕੀ ਹੁੰਦੇ ਹਨ, ਉਦਾਹਰਨਾਂ ਦਿਓ, ਸੂਖਮ ਜੀਵਾਂ ਦੇ ਸਮੂਹਾਂ ਦੇ ਨਾਂ। ਠੀਕ ਹੈ, ਇਹ ਰੈੱਡ ਡਾਟਾ ਬੁੱਕ, ਇਹ ਸਾਰੇ ਕੁਐਸਚਨ ਬੇਟਾ ਤੁਹਾਡੀ ਬੁੱਕ ਦੇ ਵਿੱਚੋਂ ਨੇ, ਅਭਿਆਸ ਦੇ ਵਿੱਚੋਂ ਨੇ, ਤਾਂ ਸੌਖੇ ਸੀਗੇ। ਇਹਨਾਂ ਦੇ ਵਿੱਚੋਂ ਕੋਈ ਬਾਰਾਂ ਕਰਨੇ ਸੀ ਤੁਸੀਂ। ਕਿੰਨੇ ਕੁਐਸਚਨ ਨੇ ਤੁਹਾਡੇ ਕੋਲੇ ਬੇਟਾ ਇਹ? ਠੀਕ ਹੈ, ਤਾਂ ਇਹਨਾਂ ਦੇ ਵਿੱਚੋਂ ਬਾਰਾਂ ਕਰਨੇ ਸੀ ਤੁਸੀਂ। ਤਾਂ ਦੇਖੋ ਸਤਾਰਾਂ ਕੁਐਸਚਨ ਸੀ, ਸਤਾਰਾਂ ਚੋਂ ਬਾਰਾਂ ਕਰਨੇ ਸੀ। ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਸੱਤ ਕਰਨੇ ਸੀ ਬੇਟਾ। ਇਹ ਵੀ ਆਪਣੇ ਕੋਲ ਦਸ ਕੁਐਸਚਨ ਸੀ, ਤਿੰਨ ਤਿੰਨ ਅੰਕਾਂ ਵਾਲੇ, ਸਾਰੇ ਹੀ ਸੌਖੇ ਸੀਗੇ। ਉਮੀਦ ਕਰਦੇ ਹਾਂ ਬੇਟਾ ਤੁਸੀਂ ਇਹ ਕਰ ਲਏ ਹੋਣਗੇ। ਇਹਨਾਂ ਇਹਨਾਂ ਦੀ ਕੋਈ ਤੁਹਾਨੂੰ ਸੋਲਿਊਸ਼ਨ ਕੀ ਦੀ ਲੋੜ ਨਹੀਂ ਹੈ, ਕਿਉਂਕਿ ਇਹ ਤੁਹਾਡੀ ਬੁੱਕ ਦੇ ਵਿੱਚ ਵੀ ਤੁਸੀਂ ਪੜ੍ਹੇ ਹੋਣੇ, ਆਪਣੀ ਕਾਪੀ 'ਚ ਵੀ ਲਿਖੇ ਹੋਣੇ। ਅਤੇ ਜਿਹੜੇ ਬਾਕੀ ਇੱਕ ਇੱਕ ਅੰਕਾਂ ਵਾਲੇ ਆਪਾਂ ਤੁਹਾਡੇ ਲਈ ਹੱਲ ਕੀਤੇ ਨੇ, ਉਹ ਉਮੀਦ ਕਰਦੇ ਹਾਂ ਵੀ ਤੁਹਾਡੇ ਸਾਰੇ ਸਹੀ ਹੋਣੇ ਆ ਪੁੱਤ। Thank you.